ਜੈ ਮਾਤਾ ਨੈਣਾ ਦੇਵੀ ਦੀ। ਦੋਸਤੋ, ਇਹ ਮਾਤਾ ਨੈਣਾ ਦੇਵੀ ਦਾ ਦਰਬਾਰ ਆ ਤੇ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਦੇ ਮਾਤਾ ਨੈਣਾ ਦੇਵੀ ਜੀ ਸਾਰੇ ਕਾਰਜ ਠੀਕ ਕਰ ਦਿੰਦੇ ਨੇ। ਮਾਤਾ ਨੈਣਾ ਦੇਵੀ ਜੀ ਆਪਣੇ ਸ਼ਰਧਾਲੂਆਂ ਦੀ ਵਿਗੜੀ ਮਿੰਟਾਂ ਦੇ ਵਿੱਚ ਬਣਾ ਦਿੰਦੇ ਨੇ ਤੇ ਉਹਨਾਂ ਦੀ ਸਾਰੀ ਚਿੰਤਾ ਦੂਰ ਕਰਕੇ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦਿੰਦੇ ਨੇ। ਦੋਸਤੋ, ਮਾਤਾ ਨੈਣਾ ਦੇਵੀ ਜੀ ਦੇ ਦਰਬਾਰ ਦੇ ਵਿੱਚ ਰਾਤ ਸਮੇਂ ਮਾਤਾ ਜੀ ਦੇ ਸਜਾਏ ਜਾਣ ਵਾਲੇ ਆਸਣ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਦੋਸਤੋ, ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਰਾਤ ਸਾਢੇ ਨੌਂ ਵਜੇ ਦੇ ਕਰੀਬ ਜਦੋਂ ਸ਼ੈਨ ਆਰਤੀ ਹੁੰਦੀ ਹੈ, ਉਸ ਤੋਂ ਬਾਅਦ ਮਾਤਾ ਜੀ ਦਾ ਆਸਣ ਸਜਾਇਆ ਜਾਂਦਾ ਹੈ। ਬਹੁਤ ਸੋਹਣਾ ਚਾਂਦੀ ਦਾ ਮਾਤਾ ਜੀ ਦਾ ਆਸਣ ਲਗਾਇਆ ਜਾਂਦਾ ਹੈ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਮਾਤਾ ਜੀ ਦਾ ਆਸਣ ਸਜਾਇਆ ਜਾਂਦਾ ਹੈ, ਕਿਉਂਕਿ ਮਾਤਾ ਨੈਣਾ ਦੇਵੀ ਜੀ ਨੇ ਇਸ ਆਸਣ ਦੇ ਉੱਤੇ ਵਿਸ਼ਰਾਮ ਕਰਨਾ ਹੁੰਦਾ ਹੈ। ਦੋਸਤੋ, ਮੰਦਿਰ ਦੇ ਪੁਜਾਰੀਆਂ ਵੱਲੋਂ ਇਸ ਆਸਣ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਜਾ ਕੇ ਮਖਮਲੀ ਗਲੀਚੇ ਵਿਛਾਏ ਜਾਂਦੇ ਨੇ, ਬਹੁਤ ਸੁੰਦਰ ਸਰਾਣੇ ਲਾਏ ਜਾਂਦੇ ਨੇ ਤੇ ਇਸ ਆਸਣ ਦੇ ਨੇੜੇ ਹੀ ਚਾਂਦੀ ਦੇ ਗੜਬੇ ਦੇ ਵਿੱਚ ਮਾਤਾ ਜੀ ਦੇ ਲਈ ਪਾਣੀ ਰੱਖਿਆ ਜਾਂਦਾ ਹੈ ਤੇ ਦਾਤਨ ਰੱਖੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਜਦ ਸਵੇਰ ਸਮੇਂ ਪੁਜਾਰੀ ਮੰਦਿਰ ਦੇ ਵਿੱਚ ਐਂਟਰੀ ਕਰਦੇ ਨੇ ਤਾਂ ਮਾਤਾ ਜੀ ਦੇ ਆਸਣ ਦੇ ਵਿੱਚ ਵਿਛਾਏ ਗਏ ਗਲੀਚਾਂ ਦੇ ਉੱਤੇ ਬਲ ਪਏ ਹੋਏ ਹੁੰਦੇ ਨੇ ਤੇ ਗੜਬੇ ਦੇ ਵਿੱਚ ਪਾਣੀ ਵੀ ਨਹੀਂ ਹੁੰਦਾ ਤੇ ਦਾਤਨ ਵੀ ਕੀਤੀ ਹੋਈ ਹੁੰਦੀ ਹੈ। ਦੱਸਿਆ ਜਾਂਦਾ ਕਿ ਮਾਤਾ ਨੈਣਾ ਦੇਵੀ ਜੀ ਇਸ ਆਸਣ ਦੇ ਉੱਤੇ ਵਿਸ਼ਰਾਮ ਕਰਦੇ ਨੇ ਤੇ ਸਵੇਰ ਦੇ ਸਮੇਂ ਦਾਤਨ ਵਗੈਰਾ ਵੀ ਕਰਦੇ ਨੇ। ਦੋਸਤੋ, ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਦੂਰ ਦੂਰ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਂਦੇ ਨੇ ਤੇ ਮਾਤਾ ਜੀ ਆਪਣੇ ਸ਼ਰਧਾਲੂਆਂ ਦੇ ਸਾਰੇ ਕਾਰਜ ਠੀਕ ਕਰ ਦਿੰਦੇ ਨੇ। ਤੁਸੀਂ ਵੀ ਮਾਤਾ ਨੈਣਾ ਦੇਵੀ ਦੇ ਧੁਰ ਦਰਬਾਰ ਦੇ ਵਿੱਚ ਕਰੋ ਸਵੇਰ ਦੇ ਦਰਸ਼ਨ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਦੋਸਤੋ, ਕਰੋ ਮਾਤਾ ਨੈਣਾ ਦੇਵੀ ਦੇ ਧੁਰ ਦਰਬਾਰ ਦੇ ਵਿੱਚ ਸਵੇਰ ਦੇ ਦਰਸ਼ਨ।